ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਪੇਠਾ ਲਾ ਰਹੇ ਹਾਂ ਸਬਜ਼ੀ ਵਾਲਾ, ਤੇ ਇਹ ਪੇਠੇ ਦਾ ਬੀਜ ਹੈ ਹਾਈਜਨ ਹਾਈਜਨ ਬਾਇਓਟੈਕ ਕੰਪਨੀ ਦਾ। ਇਹ ਰੂਟ ਬੂਸਟਰ ਹੈ ਬੀਜ ਨੂੰ ਲਾਉਣ ਵਾਸਤੇ। ਤੇ ਰੇਤਾ ਅਸੀਂ ਝਾਰ ਲਿਆ, ਬਰੀਕ ਕਰ ਲਿਆ, ਟਰੇਆਂ ਦੇ ਵਿੱਚ ਲਾਵਾਂਗੇ ਤੇ ਤਕਰੀਬਨ ਵੀਹ ਪੱਚੀ ਦਿਨ ਤੱਕ ਕਣਕ ਵੱਢੀ ਜਾਊਗੀ। ਕਣਕ ਵੱਢ ਕੇ ਇਹਨਾਂ ਨੂੰ ਟਰਾਂਸਪਲਾਂਟ ਕਰਾਂਗੇ। ਰੇਤੇ ਦੇ ਵਿੱਚ ਪਾ ਰਹੇ ਹਾਂ ਦੋ ਕਿਲੋ ਕੋਕੋਪੀਟ। ਟਾਈਮ ਤੇ ਸਾਰੀ ਅਪਡੇਟ ਦਿੰਦੇ ਰਹਾਂਗੇ, ਪੇਠਾ ਕਿਹੋ ਜਿਹਾ ਹੁੰਦਾ, ਫਲ ਕਿੰਨਾ ਲੱਗਦਾ ਤੇ ਮੰਡੀ 'ਚ ਲਿਜਾਣ ਦਾ ਕੀ ਰੇਟ ਲੱਗਦਾ, ਲਾਸਟ ਤੱਕ ਦਿਖਾਵਾਂਗੇ ਸਾਰਾ। ਜੁੜੇ ਰਹੋ ਚੈਨਲ ਦੇ ਨਾਲ। ਇਹ ਨੌਂ ਸੌ ਬੀਜ ਹੈ ਤੇ ਤਕਰੀਬਨ ਚਾਰ ਸਾਢੇ ਚਾਰ ਵੀਘਿਆਂ ਦੇ ਵਿੱਚ ਲੱਗੂਗਾ। ਬਾਕੀ ਲਾਉਣ ਲੱਗੇ ਪਤਾ ਲੱਗੂਗਾ ਕਿੰਨੀ ਜਗ੍ਹਾ 'ਚ ਲੱਗਦਾ। ਪੇਠਾ ਅਸੀਂ ਪਹਿਲੀ ਵਾਰ ਲਾ ਰਹੇ ਹਾਂ। ਜਿਹੜੇ ਕਿਸਾਨ ਵੀਰ ਪਹਿਲਾਂ ਲਾਉਂਦੇ ਨੇ, ਉਹ ਕਮੈਂਟ ਕਰਕੇ ਸੁਝਾਅ ਜ਼ਰੂਰ ਦਿਓ, ਤੇ ਜਿਹੜੇ ਨਵੇਂ ਨੇ ਉਹ ਵੀ ਦੇਖਦੇ ਰਹਿਓ, ਉਹਨਾਂ ਨੂੰ ਵੀ ਨੌਲੇਜ ਮਿਲੂਗੀ। ਧੰਨਵਾਦ।